ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਬਾਦਲ ਦਾ ਗੁਨਾਹ ਮਾਫੀ ਯੋਗ ਨਹੀਂ ਹੈ, ਬਾਦਲ ਦੇ ਗੁਨਾਹਾਂ ਦੇ ਵਿੱਚ ਬਾਗੀ ਧੜਾ ਵੀ ਬਰਾਬਰ ਦਾ ਹਿੱਸੇਦਾਰ ਹੈ, ਸੀਐਮ ਮਾਨ ਨੇ ਕੀਤੀ ਬਿਆਨਬਾਜ਼ੀ। ਆਜ਼ਾਦੀ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਦੀਆਂ ਕੀਤੀਆਂ ਗਈਆਂ ਚੈਕਿੰਗ। ਹਰਸਿਮਰਤ ਬਾਦਲ ਵੱਲੋਂ ਬਠਿੰਡੇ ਦੇ ਹਵਾਈ ਅੱਡੇ ਨੂੰ ਕੌਮਾਂਤਰੀ ਹਵਾਈ ਅੱਡਾ ਬਣਾਉਣ ਦੀ ਕੀਤੀ ਗਈ ਮੰਗ। ਮਸ਼ਹੂਰ ਗਾਇਕ ਗਿੱਪੀ ਗਰੇਵਾਲ ਦੀਆਂ ਵਧੀਆਂ ਮੁਸ਼ਕਲਾਂ, ਕੋਰਟ ਨੇ ਭੇਜੇ ਸੰਮਨ, ਵੀਹ ਅਗਸਤ ਤੱਕ ਕੋਰਟ 'ਚ ਪੇਸ਼ ਹੋਣ ਦੀ ਕੀਤੀ ਅਪੀਲ। ਆਉਣ ਵਾਲੇ ਦਿਨਾਂ 'ਚ ਪੰਜਾਬ ਵਾਸੀਆਂ ਨੂੰ ਹੁੰਮਸ ਭਰੀ ਗਰਮੀ ਤੋਂ ਮਿਲੇਗੀ ਰਾਹਤ, ਮੌਸਮ ਵਿਭਾਗ ਦੀ ਨਵੀਂ ਚੇਤਾਵਨੀ ਹੋਈ ਜਾਰੀ, ਕਈ ਜ਼ਿਲ੍ਹਿਆਂ 'ਚ ਯੈਲੋ ਅਲਰਟ ਕੀਤਾ ਜਾਰੀ। ਕਿਸਾਨ ਜਥੇਬੰਦੀਆਂ ਨੇ ਲਾਡੋਵਾਲ ਟੋਲ ਪਲਾਜ਼ਾ ਬੰਦ ਕਰਨ ਦੇ ਵਿਰੁੱਧ ਧਰਨਾ ਜਾਰੀ ਰੱਖਣ ਦੀ ਦਿੱਤੀ ਚੇਤਾਵਨੀ। ਪੰਜਾਬ 'ਚ ਹੋ ਰਹੀ ਨਕਲੀ ਡੀਏਪੀ ਖਾਦ ਦੀ ਸਪਲਾਈ, ਸੀਐਮ ਮਾਨ ਨੇ ਲਿਆ ਵੱਡਾ ਐਕਸ਼ਨ। ਪੰਜਾਬ ਦੇ ਇੱਕ ਹੋਰ ਦੇਹ ਵਪਾਰ ਅੱਡੇ ਦਾ ਹੋਇਆ ਪਰਦਾਫਾਸ਼, ਦੋ ਔਰਤਾਂ ਨਾਲ ਇੱਕ ਵਿਅਕਤੀ ਹੋਇਆ ਰੰਗੇ ਹੱਥੀਂ ਕਾਬੂ। ਪੰਦਰਾਂ ਅਗਸਤ ਦਾ ਸ਼ਡਿਊਲ ਹੋਇਆ ਜਾਰੀ, ਸੀਐਮ ਮਾਨ ਸਣੇ ਕਈ ਮੰਤਰੀ ਵੱਖ-ਵੱਖ ਥਾਵਾਂ ਤੇ ਲਹਿਰਾਉਣਗੇ ਦੇਸ਼ ਦਾ ਝੰਡਾ। ਵਿਦੇਸ਼ 'ਚ ਫਸੇ ਚੌਦਾਂ ਭਾਰਤੀਆਂ ਨੇ ਕੀਤੀ ਭਾਰਤ ਵਾਪਸੀ, ਮਾਪਿਆਂ ਨੇ ਲਿਆ ਸੁੱਖ ਦਾ ਸਾਹ। Wrestler Vinesh Phogat final match ਤੋਂ ਹੋਈ ਬਾਹਰ, ਕੁਝ ਗ੍ਰਾਮ ਵਜ਼ਨ ਕਰਕੇ ਗੇਮ 'ਚੋਂ ਹੋਈ ਬਾਹਰ। ਪੰਜਾਬ 'ਚ ਲਗਾਤਾਰ ਹੋ ਰਹੀਆਂ ਨੇ ਵਾਰਦਾਤਾਂ, ਇੱਕ ਵਾਰਦਾਤ ਆਈ ਸਾਹਮਣੇ, ਤੇਜ਼ਧਾਰ ਹਥਿਆਰਾਂ ਨਾਲ ਵੱਢਤਾ ਉੱਨੀ ਸਾਲਾ ਨੌਜਵਾਨ। ਹਰਪ੍ਰੀਤ ਕਤਲਕਾਂਡ 'ਚ ਸਾਬਕਾ ਏਆਈਜੀ ਨੂੰ ਭੇਜਿਆ ਚੌਦਾਂ ਦਿਨ ਦੇ ਰਿਮਾਂਡ 'ਚ। ਸੀਆਈਏ ਸਟਾਫ ਦੀ ਵੱਡੀ ਕਾਰਵਾਈ, ਇੱਕ ਕਿਲੋ ਅਫੀਮ ਨਾਲ ਇੱਕ ਵਿਅਕਤੀ ਨੂੰ ਕੀਤਾ ਕਾਬੂ। ਵਰਕ ਵੀਜ਼ਾ ਲਗਾਉਣ ਦੇ ਨਾਂ ਤੇ ਠੱਗੇ ਲੱਖਾਂ ਰੁਪਏ, ਇੱਕ ਪੁਆਇੰਟ ਤਿਹੱਤਰ ਲੱਖ ਦੀ ਮਾਰੀ ਠੱਗੀ। ਤੀਹ ਅਗਸਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਕਰਨਗੇ ਇਤਿਹਾਸਿਕ ਫੈਸਲਾ। ਸੰਯੁਕਤ ਕਿਸਾਨ ਮੋਰਚੇ ਵਫਦ ਵੱਲੋਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨਾਲ ਕੀਤੀ ਮੀਟਿੰਗ। ਪੰਜਾਬੀਆਂ ਲਈ ਆਈ ਇੱਕ ਵੱਡੀ ਖੁਸ਼ਖਬਰੀ, ਪੰਜਾਬ ਦੇ ਦੋ ਹੋਰ ਟੋਲ ਪਲਾਜ਼ਾ ਹੋਏ ਬੰਦ। ਮੁੱਖ ਮੰਤਰੀ bhagwantmann ਨੇ ਚਾਰ ਸੌ ਤਰਤਾਲੀ ਨੌਜਵਾਨਾਂ ਨੂੰ ਸੌਂਪੇ ਨਿਯੁਕਤੀ ਪੱਤਰ ਦੇ ਨਾਲ ਦਿੱਤੀ ਵਧਾਈ। ਝੋਨੇ ਦੇ ਚੱਕਰਾਂ ਨੇ ਧਰਤੀ ਦੇ ਹੇਠਲੇ ਪਾਣੀ ਦਾ ਵਧਾਇਆ ਸੰਕਟ, ਅੱਠ ਜ਼ਿਲ੍ਹਿਆਂ ਦੀ ਹਾਲਤ ਹੋਈ ਬਦ ਤੋਂ ਬਦਤਰ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।